ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlog channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣੇ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਪਹੁੰਚ ਗਏ ਤੇ ਕੰਮ ਧੰਦਾ ਕਰਕੇ ਆਪਾਂ ਸੁਨਾਮ ਵਿਆਹ ਵਾਲਿਆਂ ਦੇ ਘਰੇ, ਤੇ ਤੁਸੀਂ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਣੇ ਆ ਗਏ ਜੀ ਵਿਆਹ ਦੇ ਕਾਰਡ। ਦੇਖੋ, ਕਾਰਡ ਬਣ ਗਏ। ਆਪਾਂ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ, ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਪੰਦਰਾਂ ਦਾ, ਇੱਕ ਸੌ ਪੰਦਰਾਂ ਦਾ।
ਡੱਬਾ।
ਹਾਂ, ਕੱਲਾ।
ਮੇਰੇ ਤੋਂ ਤਾਂ ਆ ਨਹੀਂ।
ਹਾਂ, ਆਹ ਪਤਾ ਨਹੀਂ ਇੱਕੀ ਰੁਪਏ ਦਾ, ਮੈਂ ਤੇਈ ਦਾ ਐਂ ਦੇ।
ਨਾ ਨਾ, ਇੱਕ ਸੌ ਪੰਦਰਾਂ ਦਾ ਕਦੋਂ ਦਾ?
ਹਾਂ,
ਇਹ ਸੌ ਦਾ ਲਵਾਇਆ ਸੀ, ਇੱਕ ਸੌ ਪੰਦਰਾਂ ਦਾ ਕਹਿੰਦਾ ਸੀ ਆਪਾਂ।
ਸੌ ਦਾ ਲਾ ਤਾ।
ਹਾਂ।
ਦੇ ਆਇਆ ਪੈਸੇ?
ਇਕੱਠੇ ਕਰਕੇ ਕਢਾ ਤੇ ਹੋਣੇ।
ਨਹੀਂ, ਵੱਧ ਹੈ ਬੇਟੇ।
ਵੱਧ ਹੈ।
ਹਾਂ, ਤੂੰ ਪੈਸੇ ਦੇ ਆਇਆ?
ਕਿੰਨੇ ਪੈਸੇ ਦੇ ਕੇ ਆਏ?
ਕਿੰਨੇ ਦੇ ਕੇ ਆਇਆ ਸਾਰੇ?
ਆਹ ਅਠਾਰਾਂ ਰੁਪਏ ਦੇ ਹਿਸਾਬ ਨਾਲ ਸੀ, ਮੈਂ ਲਾ ਲੈਣਾ ਹਿਸਾਬ।
ਸਾਰਾ ਕਰਤਾ।
ਹੂੰ।
ਉਹਨੂੰ ਕਿਹਾ ਵੀ ਹੋਰ ਡੱਬੇ ਜੇ ਲੋੜ ਪਈ ਦੂਜੇ ਦੇ ਦਿਓ।
ਅਠਾਰਾਂ ਸੌ ਅਠਾਰਾਂ ਇੰਟੂ ਇੱਕ ਸੌ ਵੀਹ, ਇੱਕੀ ਸੌ ਸੱਠ ਇਹ ਨੇ ਤੇ ਸੌ।
ਇੱਕ ਸੌ ਵੀਹ। ਤੇ ਤੂੰ ਭਾਈ ਉਹ ਦੇਖ ਲਈ ਕੱਪੜੇ ਉਹਦੇ ਹੈ ਨਹੀਂ।
ਵਧੀਆ ਆਇਆ ਕਰੋ।
ਕੋਈ ਨਾ ਜੀ।
ਉਦੋਂ ਹੋਰ ਉਹ ਵੀ ਬਾਗੀ ਗੁਰਮੀਤ ਵੀ ਦਿਮਾਗ 'ਚ ਨਹੀਂ ਰਹਿੰਦਾ।
ਪਤਾ
ਇਹ ਸੁਨੇਹਾ ਵਾਗੇ ਨਾ।
ਉਹ ਫਿਰ ਮੈਂ ਸਕੂਲ ਕਰਕੇ ਜਲਦੀ ਚਲੀ ਗਈ ਜੀ, ਸਕੂਲ ਜਾਣਾ ਸੀਗਾ।
ਸੌ ਰੁਪਏ ਦੇ ਹਿਸਾਬ ਨਾਲ ਲਾਏ ਨੇ ਆਪਾਂ ਨੂੰ ਡੱਬੇ, ਅਠਾਰਾਂ ਰੁਪਏ ਦੇ ਹਿਸਾਬ ਨਾਲ ਲਾਏ ਨੇ ਆਪਾਂ ਨੂੰ ਉਹ।
ਤੂੰ ਗੀਤ ਗਾਉਣ ਕੋਲ ਜਾ ਕੇ ਰਹਿ ਗਈ ਉਹ।
ਇੰਨੇ ਬਣਦੇ ਸੀ।
ਤੂੰ ਤਾਂ ਇੱਥੇ
ਹਾਂ।
ਕੋਈ ਨਾ, ਹੁਣ ਲਾਵਾਂਗੇ, ਗੀਤ
ਗਾ ਵੀ।
ਸਤਾਰਾਂ ਹਜ਼ਾਰ ਕਰਕੇ ਆਇਆ।
ਗਾਵਾਂਗੇ।
ਅੱਛਾ, ਠੀਕ।
ਭੋਗ ਤੋਂ ਬਾਅਦ ਗਵਾ।
ਗੀਤ ਦਾ ਫੋਨ 'ਚ ਵੀ ਬਹੁਤ ਦੇਖ ਲਏ, ਜਦ ਇੰਸਟਾ ਖੋਲਦੇ ਆ ਸਿੱਧਾ ਉਹੀ ਆਉਂਦਾ ਪਹਿਲਾਂ, YouTube ਖੋਲਦੇ ਆ
ਖੋਲੀ ਕਿੱਥੇ?
ਨਾ ਤੂੰ ਆਪ ਨਹੀਂ ਨਾ ਵਿੱਚ।
ਪਹਿਲਾਂ ਉਹੀ ਆਉਂਦਾ, ਫੇਸਬੁੱਕ ਖੋਲਦੇ ਆ ਪਹਿਲਾਂ ਗੀਤ ਹੀ ਆਉਂਦੇ ਨੇ।
ਤੂੰ ਤਾਂ ਆਪ ਹੀ ਉਹੀ
ਓਹੋ, ਉਹ ਜਿਹੜਾ ਬੰਦਾ ਆਪ ਵਿੱਚ ਹੋਵੇ ਤੇ ਬਾਹਲਾ ਨਜ਼ਾਰਾ ਆਉਂਦਾ।
ਉਹ ਫਿਰ ਜਦ ਆਪ ਹੁੰਦੇ ਫਿਰ ਇੰਟਰਸਟ ਜਿਹਾ ਬਣਦਾ ਦੇਖਣ ਦਾ।
ਹਾਂ, ਵਧੀਆ ਵਧੀਆ ਲੱਗ ਰਿਹਾ ਨਾ।
ਹਾਂਜੀ ਹਾਂ, ਬਹੁਤ ਵਧੀਆ ਜੀ।
ਗੁਰਮੀਤ ਵੀ ਬਾਗੀ ਦੋ ਨਾ।
ਆ ਜਿਆ ਕਰੋ ਹੋਰ। ਐਂ ਹੋ ਜਾਂਦਾ।
ਇੱਕ ਤਾਂ ਜਦੋਂ ਸਕੂਲ ਜਾਂਦੇ ਉਦੋਂ ਤਿੰਨ ਤਾਂ ਹਾਂ ਛੁੱਟੀ ਹੁੰਦੀ ਹੈ ਤਿੰਨ ਵਜੇ, ਆ ਕੇ ਟਾਈਮ ਹੀ ਨਹੀਂ ਰਹਿੰਦਾ ਹੈਗਾ।
ਹਾਂ, ਉਹ ਥੋੜਾ ਜਿਹਾ ਉਹ ਹੈ।
ਫਿਰ ਘਰੇ ਵੀ ਹਨਾ ਆਪਾਂ ਨੇ ਕੁਛ ਕਰਨਾ।
ਹੋਰ ਜੀ, ਅੱਜ ਫੇਰ ਮੈਂ ਕਿਹਾ ਵੀ ਅੱਜ ਛੁੱਟੀ, ਅੱਜ ਆਪਾਂ ਚੱਲਾਂਗੇ।
ਆਟਾ ਲੈ ਕੇ ਆਏ ਪਿਆ ਕੇ।
ਹਾਂਜੀ ਹਾਂ।
ਦੱਸ ਰਹੀ ਉਹ ਸੁਣ ਹੀ ਨਹੀਂ ਰਿਹਾ। ਉਹ ਗੋਲੀ ਨਹੀਂ।
ਉਹ ਆਪਣੇ ਕੰਮ 'ਚ ਬਿਜ਼ੀ ਹੈ।
ਨਵਦੀਪ ਨੂੰ ਸੁਣਿਆ ਨਹੀਂ ਹਲੇ, ਬੀਜੀ ਆ ਉਹ।
ਲੈ ਜੀ ਡੱਬਾ ਦੇ। ਇਹ ਤੇ ਕਾਰਡ ਲਾ ਦੋ। ਬਿਠਾ ਦੇ ਇੱਥੇ ਨੀਚੇ, ਉਹ ਵੀ ਦੇਖਣਗੇ ਵੀਡੀਓ ਬਣੇਗੀ।
ਮੇਰੇ ਹੱਥ ਧੋਣ ਵਾਲੇ ਤੇ ਮੈਂ ਤਾਂ ਨਹੀਂ ਲਾਉਂਦੀ ਮਿੱਠੇ ਨੇ।
ਆ ਕਾਰਡ ਲਾ ਦੇ ਉੱਪਰ ਇੱਕ।
ਬੰਦ ਕਰੀ।
ਕਾਰਡ ਲਾ ਦੇ।
ਉਹ ਵੀ ਲੈ ਕੇ ਆਉਣਾ, ਇੱਕ ਕਾਗਜ਼ ਜਿਹਾ ਪਿਆ ਉੱਥੇ।
ਇਹ ਕਿ ਪੁੱਤ ਮੈਂ ਹੱਥ ਧੋਇਆ ਵਾਂ ਫਿਰ।
ਠੀਕ, ਉਹ ਵੀ ਲਾ ਕੇ ਦਿਖਾਉਣਾ ਮੈਂ ਲੈ ਕੇ
ਤੇ ਚਾਹ ਪੀਤੀ ਸੀ ਲਵਾਂ।
ਅਸੀਂ ਤਾਂ ਆਈ ਲਾ
ਐਂ ਕੱਢਦਾ ਰਿਹਾ ਜਾਊਗਾ ਨਾ,
ਲਓ।
ਐਂ ਕਰਕੇ।
ਉਹ ਬਣਾ ਲੈਂਦੇ ਨਾ ਵੀਡੀਓ।
ਹੱਦ ਦਿਖਾਉਂਦਾ ਗਾ।
ਸੋਹਣਾ ਫਿਰ।
ਖੋਲ ਕੇ ਬਣਾ ਲੈ।
ਖੋਲ ਕੇ ਬਣਾ ਲਾ।
ਉਹਦਾ ਨਹੀਂ ਬੇਟਾ, ਤੇਰਾ ਵਿੱਚ ਆ ਜੂ ਮਗਰੋਂ।
ਕਿੰਨੇ ਭੋਗ ਦਾ ਵਿਆਹ?
ਕੋਈ ਦਰਾਣੀਆਂ ਹੁੰਦੀ, ਸਾਰੀਆਂ ਜਠਾਣੀਆਂ ਸੀ।
ਉਹਦੇ ਵਿਚਾਰੀ ਤੇ ਕੋਈ ਵੀ
ਹਾਂ, ਉਹਦੇ ਕੋਈ ਵੀ ਨਹੀਂ।
ਉਹ ਆ ਗਈ ਗਏ ਉੱਥੇ ਆ।
ਮੇਰੇ ਮੇਰੇ ਵਾਂਗੂ ਹੋ ਗਿਆ।
ਹੈ
ਆ ਗਈ ਗਏ ਉੱਥੇ ਹਲੇ।
ਸਹੀ ਗੱਲ ਹੈ ਜੀ।
ਆ ਗਈ।
ਆ ਗਈ।
ਹਾਂ, ਤਾਂ ਕਿੰਨਾ ਚਿਰ ਹੋ ਗਿਆ, ਦੀਵਾਲੀ ਵਾਲੇ ਆ ਗਈ। ਇਹ ਲਹੀ ਹੋ ਜਾਂਦਾ ਵੀ।
ਕੀ ਐ ਤਾਂ ਮਾੜਾ ਮੋਟਾ ਕੰਮ ਹੁੰਦਾ ਹੀ ਹੈ।
ਆਹੋ। ਆਹ ਸੋਹਣਾ।
ਬਹੁਤ ਸੋਹਣਾ ਲੱਗਿਆ ਇਹ।
ਹਾਂਜੀ ਹਾਂ, ਬਹੁਤ ਸੋਹਣਾ ਜੀ।
ਮੈਂ ਤਾਂ ਸੰਭਾਲ ਦਾ ਡੱਬਾ।
ਦੇਖਣਾ।
ਪਾਣੀ ਡੱਬੇ ਕੀ
ਡੱਬਾ।
ਨਾ ਦੇਖ ਲਿਆ, ਦੇਖ ਲਿਆ।
ਆ ਵਿੱਚ ਹੀ ਪਾ ਦਿੰਦੇ ਆ ਉਹਦੇ।
ਆ ਤੇ ਆ ਇੱਕੋ ਹੀ ਹੋ ਗਏ ਡੱਬੇ ਨਾਲ ਹੀ ਹਨਾ।
ਹਾਂ, ਫਿਰ ਉਹੀ ਲੈ ਲਈ।
ਉਹੀ
ਇਹ ਵਿੱਚ ਹੀ ਵਿੱਚ ਪਾ ਦੇ ਖਾਲੀ,
ਆਹੀ ਪਾਉਣੇ ਨੇ।
ਹਾਂਜੀ ਹਾਂਜੀ।
ਹਾਂ ਹਾਂ ਜੀ,
ਉੱਥੇ ਡੱਬਾ ਪੈਕ ਕਰ। ਗਿਣ ਕੇ ਲੈ ਕਹਿ ਕੇ ਆਇਆ ਭਾਈ ਨੂੰ ਵੀ ਸਾਨੂੰ ਹੋਰ ਲੋੜ ਹੋਈ।
ਆ ਕੀ ਹੋ ਗਿਆ?
ਆਈਆਂ ਨੇ ਵਿੱਚ ਆਏ।
ਇਹ ਇੱਕ ਵਿੱਚ ਕਈ ਵਾਰੀ ਉਹ ਹੋ ਜਾਂਦਾ ਵਾ।
ਹਾਂ
ਐ ਤਾਂ ਵੱਧ ਦਿੱਤਾ ਹੋਈ ਜਾਂਦਾ ਉਹਨੇ।
ਹਾਂ, ਫਿਰ ਰੱਖੇ ਪਾਏ ਹੋਏ।
ਚੱਲ ਇਹ ਆਪਾਂ ਰੱਖ ਲਾਂਗੇ ਆਪਦੇ ਵਿਆਹ ਦਾ ਕਾਰਡ।
ਹਾਂ, ਉਹ ਵੀ ਤਾਂ ਆਪਾਂ ਰੱਖਦੇ ਹੁੰਦੇ ਆ ਪੇਟੀਆਂ 'ਚ, ਪੇਟੀਆਂ 'ਚ
ਤੇਰਾ ਮੇਰੇ ਦੋਸਤ ਦਾ ਵਿਆਹ ਸੀ ਇੱਕ ਇੱਕ ਇੱਕ
ਪੇਟੀ ਚ ਹੋਰ
ਇੱਕ ਰੱਖਦੇ ਵਾਧੂ।
ਕਾਰਡ ਦਾ ਮਤਲਬ ਉਹ ਛਾਪਿਆ ਜਿਹਦੇ ਲਿਖਿਆ ਨਹੀਂ ਕੋਈ,
ਵਾਧੂ ਕਰਾਏ ਨੇ।
ਸਾਡੇ ਵੀ ਪਿਆ।
ਸੈਂਪਲ ਤੇ ਉਹ ਕਰਤੇ ਦਿਖਾਉਣ ਵਾਸਤੇ।
ਹਾਂ ਹਾਂ।
ਉਹ ਵਿਚਾਰਾ ਉਹਨਾਂ ਨੇ ਦੇਖਿਆ ਤਾਂ ਹੈ ਨਹੀਂ, ਵਿੱਚ ਕੱਢ ਕੇ ਕਾਰਡ ਮੈਨੂੰ ਦੇ, ਉਹ ਜਮਾ ਖਾਲੀ ਨਾ।
ਹੁਣ ਤਾਂ ਹੀ ਤਾਂ ਆਪਾਂ ਦੇਖ
ਮੈਂ ਤਾਂ ਕਿਹਾ ਪਤਾ ਨਹੀਂ ਬੋ
ਭੁੱਲੇ।
ਹੁਣ ਚੱਕ ਚੱਕ ਕੇ ਚਲੇ ਜਾਣਗੇ ਨਾ।
ਬੋਰ ਊਰਜਾ ਨਾਲ ਉਹਦੀ ਗੱਲ ਹੋ ਗਈ, ਮੈਂ ਤਾਂ ਉਹਦੇ ਜਾ ਹੀ ਨਹੀਂ ਗਿਆ ਮੇਰਾ ਜਮਾ ਪਹਿਲੀ ਪਤਾ ਲੱਗ ਗਿਆ।
ਕੁਦਰਤੀ ਹੈ।
ਹੋਰ।
ਉਹ ਬਾਹਰ ਬਣਦੇ ਲੱਗਣ ਪਾ।
ਹਾਂ, ਬਾਅਦ ਚ ਹੀ ਕਿਹਾ ਗਿਰਨੇ ਨੇ ਵੀ ਤੜਕੇ ਨੂੰ ਆ ਜੀ। ਉਹ ਤਾਂ ਅੱਜ ਹੀ ਕਹਿੰਦਾ ਸੀ ਜਿਵੇਂ ਫੜਾਇਆ ਆਉਣਾ ਮੈਨੂੰ ਪਹਿਲਾਂ ਹਜੇ
ਇੰਨੀ ਮੈਂ ਉਹਨੂੰ ਪੁੱਛ ਕੇ ਫੜਾ ਜਾਂਦਾ
ਕੀ
ਗੁਰਦੁਆਰੇ ਵੀ ਹਨਾ, ਜਿਵੇਂ ਜਿਵੇਂ ਦੇਣੇ ਨੇ ਹਨਾ।
ਕਾਰਡ।
ਕਿਹਨੂੰ ਪੁੱਛ ਕੇ ਕਿਵੇਂ ਜੇ ਕਰੀਏ ਇਹ ਤਾਂ
ਤੁਸੀਂ ਦੇਖ ਲਓ ਕਿਵੇਂ।
ਗਿਆਰਾਂ ਵਜੇ ਦਾ ਪ੍ਰੋਗਰਾਮ ਰੱਖਾਂਗੇ,
ਉਹ ਤਾਂ ਐਂ ਕਹਿੰਦੀ ਵੀ ਜਿਵੇਂ ਤੁਹਾਡੀ
ਹਾਂ,
ਗਿਆਰਾਂ ਕੁ ਵਜੇ।
ਸਲਾਹ ਹੋਵੇ ਕਰ ਲਿਓ,
ਅੱਛਾ,
ਵੀ ਸਵੇਰੇ ਰੋਟੀ ਖਾ ਕੇ ਆਉਂਗੇ
ਨਾ
ਉਹ ਤੁਹਾਡੀ
ਕਿ
ਸਵੇਰੇ ਤਾਂ ਖਾ ਕੇ ਆਵਾਂਗੇ, ਹੁਣ ਗਿਆਰਾਂ
ਰਾਏ ਆ ਹੁਣ।
ਸਵੇਰੇ ਤਾਂ ਜੀ ਗਿਆਰਾਂ ਵਜੇ ਦਾ ਟਾਈਮ ਹੈ, ਹਰ ਤਾਂ ਦੁਪਹਿਰ ਦਾ ਹੀ ਖਾ।
ਵਜੇ ਤੱਕ ਕੰਮ ਨਿਬੇੜ ਕੇ
ਫਿਰ ਦੁਪਹਿਰੇ ਦੇਖੋ ਕੀ ਮੰਗਵਾਉਣਾ।
ਐਂ ਕਹਿੰਦੇ ਭੁਪਿੰਦਰ ਵੀ ਦੁਪਹਿਰੇ ਰੋਟੀ ਬਣਾਓਗੇ ਕੁਛ
ਦੁਪਹਿਰੇ ਕੁਛ ਮੰਗਾ ਲਾਂਗੇ,
ਹਾਂ,
ਲਿਆ ਜੀ।
ਮੰਗਾ ਲਾਂਗੇ ਫਿਰ, ਮਹਿੰਦੀ ਵਾਲੀ ਤਾਂ ਕੋਈ ਨਹੀਂ।
ਦੱਸ ਦਿਓ। ਚਾਹੇ ਅੱਡ ਅੱਡ ਮੰਗਵਾ ਲਿਓ, ਚਾਹੇ ਇੱਕੋ ਜਿਹਾ ਮੰਗਵਾ ਲਿਓ।
ਆ ਵੀ ਜਿਵੇਂ ਜਿਵੇਂ ਕੁਛ ਖਾਣਾ।
ਹਾਂ ਹਾਂ
ਚਾਹ ਤਾਂ ਇੱਕ ਜਣਾ ਬਣਾ ਦੂ ਤੁਹਾਨੂੰ ਕੋਈ, ਅਹ, ਬਣਾ ਬੁਲਾ ਲਾਂਗੇ ਉਹਨੂੰ।
ਹਾਂ ਹਾਂ, ਨਾ ਸਵੇਰੇ ਤਾਂ
ਵੀ ਸਰ ਜੂਗਾ ਹੈਂ?
ਹਾਂਜੀ ਹਾਂ ਹਾਂ,
ਖਾ ਆਵਾਂਗੇ ਬਸ।
ਬਸ।
ਸਰ ਜਾਣਾ ਜੀ। ਕਲਰ ਅੱਛਾ ਸੀ ਪਿਆਰਾ ਕਲਰ, ਪਿਆਰਾ
ਆਹੋ।
ਹੂੰ
ਉਹ ਲਿਆਂਦੀ ਫੁਲਕਾਰੀ ਜਿਹੜੀ ਕਹਿੰਦੇ ਤੇ ਵੀ ਲਿਆਵਾਂਗੇ।
ਫੁਲਕਾਰੀ ਜੀ ਇਹ।
ਹੂੰ ਕੱਲ ਲਿਆ।
ਬਾਗ, ਹਾਂ ਹਾਂ
ਲਿਆਈ ਕਿੱਥੋਂ?
ਇਹ ਵੀ ਸੋਹਣੀ ਹੈ ਨਾ।
ਸੰਗਰੂਰ ਤੋਂ?
ਹਾਂ, ਉਹ ਵੀ ਦਿਖਾਉਂਦੇ ਆ। ਉਹ ਦੋ ਇੱਧਰ ਕੱਢਤੇ।
ਆਹ ਦਿਖਾਇਓ।
ਆ ਜੀ, ਆ ਜਾਓ ਦੇਖ।
ਫੁਲਕਾਰੀ
ਇਹ ਨਹੀਂ, ਉਹ ਹੋਰ।
ਨਾ, ਇਹ ਤਾਂ
ਇਹ ਦੇਖ ਲਓ।
ਬਾਗ ਲੈਂਦਾ ਹੋਊ ਤਾਂ।
ਰਸਟ ਕਲਰ ਦਾ ਹੈ,
ਹਾਂ ਹਾਂ, ਬਾਗ ਲਿਆਂਦਾ।
ਬਹੁਤ ਸੋਹਣਾ ਕਲਰ। ਸਾਰੇ ਹੀ ਪਿਆਰੇ ਨੇ ਵੀਰੇ, ਜਿਹੜੇ ਵੀ ਸਾਰੇ ਸੋਹਣੇ ਨੇ।
ਹੂੰ।
ਔਰ ਉਹ ਤਾਂ ਨੰਦਾ ਨੰਦਾ ਵਾਲਾ ਹੈ।
ਆਹ ਸੂਟ ਵੀ ਹੈ, ਹਾਂ। ਇਹ ਉਹ ਫਿਰ ਉਹ ਮੈਂ ਕਿਹਾ ਵੀ ਹੁਣ ਕਿੱਥੇ ਬਣਾਵਾਂਗੀ, ਟਾਈਮ ਲੱਗੂ, ਤੂੰ ਇਹੀ ਪਾ ਲਈ। ਨਾਲੇ ਕੀ ਉਹ ਕਰਨੇ ਹਨਾ ਵਾਲੇ ਫਿਰ।
ਅੱਛਾ ਹਾਂ, ਫਿਰ ਬਾਲਿਆਂ ਦਾ ਫਾਇਦਾ ਵੀ ਕੀ ਹੈ ਜੀ, ਉਹ ਪਏ ਰਹਿੰਦੇ ਨੇ।
ਹਾਂ,
ਸੋਹਣਾ, ਬਹੁਤ ਪਿਆਰਾ ਕਲਰ।
ਨਾਲੇ ਇਹਨੇ ਇੱਕ ਮਹੀਨਾ ਪਾਉਣੇ ਨੇ।
ਇੱਕ ਆਹ ਸੂਟ ਹੈ ਰੈਡੀਮੇਡ।
ਹੂੰ। ਅੱਛਾ, ਦੁਪੱਟਾ ਕੀ ਚੀਜ਼ ਹੈ ਇਹ?
ਪਲਾਜੋ ਇੱਕ, ਪਤਾ ਨਹੀਂ ਸਲਵਾਰ।
ਸ਼ਰਾਰਾ।
ਸ਼ਰਾਰਾ, ਅੱਛਾ ਜੀ।
ਇੱਕ ਉਧਰ ਲਹਿੰਗਾ ਪਿਆ ਦਿਖਾਉਂਦੇ ਹਾਂ। ਆਹ ਦੇਖ ਲਓ।
ਕੋਈ ਗੱਲ ਨਹੀਂ। ਅੱਛਾ, ਉਹ ਜਿਹੜਾ ਬਾਹਰ ਦੇ ਉਹ ਤੋਂ ਕਿੰਨੇ ਦਾ ਮਿਲ ਗਿਆ ਭੈਣੇ?
ਸਾਰੇ ਹੈਂਡ ਵਰਕ ਦੇ ਨੇ ਨਾ।
ਉਨੱਤੀ
ਅੱਛਾ।
ਪੈਂਤੀ ਸੌ ਦਾ।
ਸੋਹਣੇ ਨੇ।
ਪੈਂਤੀ ਸੌ ਦਾ।
ਜਿਹੜਾ ਰਾਜਵਿੰਦਰ ਨੇ ਬਣਵਾਇਆ ਉਹ ਕਿਹੜਾ?
ਸੋਹਣਾ।
ਉਹ ਤਾਂ ਉਹਨੇ ਕਢਾਇਆ ਸੀ, ਉਹਨੇ ਪੇਕਿਆਂ ਕਨੀ।
ਉਹ ਤਾਂ
ਅੱਛਾ, ਉਧਰ ਲੈ ਗਏ ਸੀ। ਅੱਛਾ ਅੱਛਾ, ਠੀਕ ਹੈ।
ਨਾ ਸੋਹਣਾ ਹੈ, ਕੌਣ ਖੋਲਣਾ ਚੱਲਾ।
ਬਾਲ ਹੈ ਨਾ।
ਸੋਹਣੇ ਨੇ।
ਹੂੰ,
ਮੈਂ
ਨਾਈਟ ਦੀ।
ਬਹੁਤ ਸੋਹਣਾ।
ਤਾਂ ਇਹਦੀ ਮਾਂ ਦੇ ਕੰਮ ਦਾ ਸਹੀ ਹੈ।
ਮੈਂ ਕਿਹਾ ਤੇਰੇ ਹੋਰ ਨਿਸ਼ਾਨੀ ਰਹਿ ਜੂ ਨਾਲੇ ਵਾਂਗ ਵਿਆਹ ਦੀ।
ਆਹ ਲਓ।
ਹੂੰ।
ਹਨਾ।
ਆ ਲਹਿੰਗਾ। ਅੱਛਾ ਜੀ।
ਐ ਕੋਈ ਪੈਕ ਪੂਕ ਕਰਨਾ ਇਹਨੂੰ।
ਹਾਂ, ਇਹ ਤਾਂ ਵਿਚਾਰੇ ਦਾ ਹਜੇ ਹੀ ਹੋਇਆ।
ਇਹਦਾ ਉੱਪਰ ਲੱਗ
ਹਜੇ ਹੋਰ ਵੀ ਆ।
ਉਹ ਜਿਹਦੇ ਸੰਗਰੂਰ ਨੇ ਪਾਰਟੀ ਕਰਨਗੇ।
ਉਹ ਵਿਆਹ, ਉਹ ਤਾਂ ਲਹਿੰਗਾ
ਬਰਾਤ ਵਾਲੇ ਦਿਨ,
ਹਾਂ।
ਅੱਡ।
ਬਰਾਤ ਵਾਲੇ ਦਿਨ।
ਆਹ ਚੋਲੀ ਤੇ ਉਹ ਹੈ ਚੁੰਨੀ। ਇਹ ਤਾਂ ਵੈਸੇ ਬਣਾਇਆ ਜੀ, ਉਹ ਤਾਂ
ਇਹਦੇ ਨਾਲ ਦੀ ਸੀ।
ਅੱਛਾ।
ਕਿਰਾਏ ਤੇ ਆ।
ਹਾਂ, ਤਾਂ ਹੀ ਮੈਂ ਸੋਚਦੀ ਹਾਂ, ਮੈਂ ਕਿਹਾ ਉਦੋਂ ਤਾਂ ਨਹੀਂ ਪਾਉਣਾ ਹੋਣਾ।
ਇਹ ਤਾਂ ਜਿਵੇਂ ਹੁਣ ਅਣਖੀ ਕੇ ਵਿਆਹ ਹੋਇਆ ਤੇ ਦੋਸਤ ਦੀ ਭੈਣ ਦਾ ਵਿਆਹ।
ਹਾਂ।
ਇੱਕ ਅੱਧਾ ਲਹਿੰਗਾ ਅਗਲਾ ਕਹਿੰਦਾ ਹਨਾ।
ਸੋਹਣਾ ਹੈ, ਬਹੁਤ ਸੋਹਣਾ ਕਲਰ ਹੈ।
ਹਾਂ। ਇਹ ਇਹ ਕਿੱਥੋਂ ਕਰਵਾਇਆ?
ਇਹ ਲਿਆ ਉਹਨਾਂ ਤੋਂ ਹੀ, ਇੰਡੀਆ ਕਲੋਥ ਵਾਲਿਆਂ ਤੋਂ ਸਲਵਾਇਆ।
ਅੱਛਾ।
ਰਾਜਵਿੰਦਰ ਨੂੰ ਕਿਹਾ ਸੀ, ਮੈਂ ਕਿਹਾ ਇਹਨੂੰ ਪੈਕ ਕਰਵਾ ਦੇ। ਕਹਿੰਦੀ ਐਂ ਜੇ ਕਰਕੇ ਫੁੱਲ ਜੇ ਲਾ ਦਿੰਦੇ ਨੇ।
ਹਾਂ, ਹੋਰ ਇਹਨੂੰ ਵੀ।
ਕਹਿੰਦੀ ਇਹ ਚ ਨਾ ਪਾਇਓ, ਖਰਾਬ ਹੋ ਜੂ।
ਹੂੰ। ਐ ਤਾਂ ਹੋਰ ਜੀ, ਫਿਰ ਐ ਵਰਕ ਹੈ ਨਾ ਸਾਰਾ, ਖਰਾਬ ਨਾ ਹੋ ਜੇ।
ਹਾਂ, ਇਹ ਤਾਂ ਫਿਰ ਖਰਾਬ ਹੋ ਜਵੇ। ਹਾਂ, ਫਿਰ ਤਾਂ ਹੋ ਗਿਆ।
ਸੋਹਣਾ ਹੈ ਕਹਿੰਦੇ ਲੋਕੀ।
ਬਹੁਤ ਸੋਹਣਾ ਜੀ।
ਵਧੀਆ ਹੁੰਦੇ ਨੇ ਲਿਫਾਫੇ ਉਹਨਾਂ ਲਵੇ ਵੱਡੇ।
ਇਹ ਬਣੇ ਬਣਾਏ ਲਿਆ ਜੀ ਕਿ ਤਿਆਰ ਕਰਵਾਇਆ?
ਇੰਡੀਆ ਕਲੋਥ ਚ ਉਂਝ ਲਿਆ ਵੀ ਸਲਾਇਆ ਤਾਂ ਹੈ।
ਅੱਛਾ ਜੀ।
ਵੀ ਕਢਾਈ ਤਾਂ ਹੀ ਲਈ ਹੈ।
ਸਿਲਾਈ ਕਰਾ, ਠੀਕ ਹੈ।
ਠੀਕ ਹੈ।
ਬਹੁਤ ਸੋਹਣਾ ਜੀ, ਬਹੁਤ ਵਧੀਆ।
ਬਹੁਤ ਵਧੀਆ ਭੈਣੇ, ਮਾਲਕ ਸੱਚੇ ਪਾਤਸ਼ਾਹ ਖੁਸ਼ ਰੱਖੇ ਬੱਚਿਆਂ ਨੂੰ। ਆਹ ਧਰ ਦੋ।
ਹਾਂਜੀ, ਇਹੀ ਰੱਖਣ ਲੱਗੇ ਆ ਜੀ। ਇਹ ਤਾਂ ਉੱਪਰ ਰੱਖ ਦਾਂਗੇ।
ਆਹ ਦੋ ਸੂਟ ਤਾਂ ਇੱਧਰ ਹੀ ਰੱਖ ਦੋ।
ਹਾਂਜੀ, ਇਹ ਅੱਡ ਕਰ ਲਓ।
ਇਹ ਤਾਂ ਉਹਦੇ ਦੇਣੇ ਨੇ ਵਿਆਹ ਵਾਲੇ ਦਿਨ। ਇਹ ਤਾਂ ਲਮਾਰ ਨਾ, ਇਹ ਨਹੀਂ, ਆਹ ਤੇ ਲਾਲ ਤੇ ਆਹ ਆਹ ਫੁਲਕਾਰੀ ਵਿੱਚ ਰੱਖ ਦੇ।
ਇਹ ਤਾਂ ਨਹੀਂ, ਇਹ ਤਾਂ ਰੱਖ ਦਾ।
ਆਹ ਤਾਂ ਵਿੱਚ ਰੱਖਣੀ ਹੈ।
ਹਾਂ।
ਇਹ ਉੱਪਰ ਰੱਖ ਦਾਂਗੇ ਜੀ, ਮੈਂ ਕਿਹਾ ਇਹਨੂੰ।
ਇਹ ਅੱਡ ਰੱਖਣੇ ਨੇ।
ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਕੱਲ੍ਹ ਨੂੰ ਮਿਲਦੇ ਜੀ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।